ਇਹਦਾ ਕਪੈਸਿਟਰ ਵੀ ਨਵਾਂ ਪੈਣਾ, ਇਹ ਰਿਬਾਈਂਡ ਹੋਣੀ ਸਾਰੀ।
اچھا جی۔
ٹھیک آ ਜੀ، ਇਹਦਾ ਪੱਖਾ ਵੀ ਨਵਾਂ ਪੈਣਾ, ਬੈਰਿੰਗ ਵੀ ਨਵੇਂ ਪੈਣੇ ਇਹਦੇ।
ਬੈਰਿੰਗ ਵੀ ਨਵੇਂ ਪੈਣੇ?
ਨਵੇਂ ਪੈਣੇ ਆ। ਹੋਰ ਵੀ ਚੀਜ਼ਾਂ ਦੇਖਣੇ ਆ ਵੀ ਪੇਚ ਪੂਚ ਈ ਪਤਾ ਨਹੀਂ ਕਿੱਥੇ ਸੁੱਟੇ ਆ ਤੁਸੀਂ ਇਹਦੇ।
ਹੁਣ ਨਈ ਮੁ¿ੜਦੀ ਇਹ।
ਆ ਵੇਖ ਨਾ, ਰੰਗ ਈ ਨਹੀਂ ਕਰਾਈ ਪਈ। ਤੁਹਾਡੇ ਘਰ ਰਹਿ ਰਹਿ ਕੇ ਤੁਹਾਡੇ ਵਰਗੀ ਹੋ ਗਈ ਮੋਟਰ ਵੀ।
ਯਾਰ, ਕੋਈ ਅਕਲ ਵਾਲੀ ਗੱਲ ਕਰ ਭਾ, ਬਾਹਰ ਪਾਣੀ ਪੂਣੀ ਪੈਂਦਾ, ਜ਼ੰਗ ਛਿਆਵਾਂ ਨੂੰ ਲੱਗ ਜਾਂਦਾ, ਅਸੀਂ ਕਿਹੜਾ ਉਹਨੂੰ ਹੁਣ ਅੰਦਰ ਰੱਖਣਾ। ਬਾਹਰ ਲੱਗਾ, ਗਲੀ 'ਚ ਪੰਪ ਲੱਗਾ। ਕਿੰਨਾ ਕੁ ਖਰਚਾ ਆ ਜਾਏਗਾ ਇਹਦਾ?
ਕਪੈਸਿਟਰ ਜਿਹੜਾ ਅੱਛੀ ਕੁਆਲਿਟੀ ਦਾ ਪਵਾਉਣਾ।
ਆਹੋ, ਜ਼ਾਹਰ ਐ ਜਿਹੜਾ ਸੜੇ ਨਾ।
ਬੈਰਿੰਗ ਵੀ ਅੱਛਾ ਪਵਾਉਣਾ ਤੁਸੀਂ।
ਆਹੋ।
4000 ਰੁਪਇਆ, ਉਹ ਵੀ ਤੁਹਾਡੇ ਮੂੰਹ ਨੂੰ।
ਹੈਂ ਜੀ?
ਤੁਹਾਡੇ
4000।
4000?
ਹਾਂ।
ਭਾਈ, ਕੋਈ ਰਿਆਇਤ ਰੂਤ? ਇੱਥੇ ਈ ਆ, ਮਹੱਲੇਦਾਰ ਈ ਆ ਅਸੀਂ, ਕਿਹੜਾ ਕੋਈ ਦੂਰੋਂ ਆਏ ਆ।
ਰਿਆਇਤ ਇਹੀ ਆ ਕਿ ਮੁੰਡਾ ਜਾਏਗਾ, ਫਿੱਟ ਕਰਕੇ, ਪਾਣੀ ਚੜ੍ਹਾ ਕੇ, ਤੁਹਾਨੂੰ ਨਵ੍ਹਾ ਕੇ, ਤੁਹਾਨੂੰ ਕੱਪੜੇ ਕੁਪੜੇ ਪਵਾ ਕੇ, ਚੰਗੀ ਤਰ੍ਹਾਂ ਤਿਆਰ ਕਰਕੇ ਫੇਰ ਆਏਗਾ।
ਇਹ ਮੀਆਂ ਵਾਹ, ਬੜੀਆਂ ਸਹੂਲਤਾਂ ਦੇ ਰਹੇ ਹੋ ਵੀ ਨਾ।
ਤੇਰੇ ਅੱਬੇ ਦੀ ਉਮਰ ਕਿੰਨੀ ਆ, ਤੇਰੇ ਵਾਲਦ ਸਾਹਿਬ ਦੀ?
ਹੈ ਕੋਈ 85 ਕੁ ਸਾਲ ਹੈਗੇ।
ਤੇ ਬਸ ਉਹਦੇ ਤੋਂ ਸਾਲ 2 ਸਾਲ ਈ ਛੋਟੀ ਆ ਮੋਟਰ, ਆਹ ਹਿਸਾਬ ਲਾ ਲਾ।
ਹਾਂ, ਅਜੇ 10 ਸਾਲ ਹੋਏ ਆ ਸਿਰਫ ਮੋਟਰ ਲਵਾਈ ਨੂੰ।
ਉਹ ਤਾਂ ਤੁਸੀਂ ਲਵਾਈ ਆ ਨਾ, ਤੇ ਪਹਿਲੇ ਵੀ ਤੇ ਕਿਤੇ ਲੱਗੀ ਹੋਣੀ ਆ।
ਇਹਦਾ ਈ ਕਰੋ ਭਾਈ ਤੁਸੀਂ ਸਹੀ, ਇਹਨੂੰ ਈ ਕੱਲ੍ਹ ਸ਼ਾਮ ਤੱਕ ਦੇ ਦਿਓ। ਤੇ ਰੁਪਈਆ ਮੈਂ ਤੁਹਾਨੂੰ 1500 ਦੇਵਾਂਗਾ ਕੱਲ੍ਹ ਨੂੰ। ਹਾਂ। ਤੇ ਬਕਾਇਆ ਫੇਰ ਮੈਂ ਤੁਹਾਨੂੰ ਦੇਈ ਜਾਵਾਂਗਾ, ਇੱਕ ਦੋ ਦਿਨਾਂ ਤੱਕ ਦਿਹਾੜੀਆਂ ਲੱਗਣੀਆਂ ਫੇਰ ਮੈਂ।
ਮੇਰਾ ਖਿਆਲ ਸਹੀ ਪਾਣੀ ਤੇਰੇ ਘਰ ਨਹੀਂ ਆ ਰਿਹਾ।
ਕੀ ਗੱਲ ਹੋਈ?
ਆਹ ਜਿੱਦਾਂ ਤੂੰ ਕਿਸ਼ਤਾਂ ਕਰ ਰਿਹਾ ਨਾ ਸਾਡੇ ਨਾਲ ਮੋਟਰ ਦੀਆਂ। ਦਿਓ 1500 ਰੁਪਈਆ।
ਹਾਂ ਜੀ?
1500 ਦਿਓ। ਇਹ ਤੁਹਾਡਾ?
ਹਾਂ ਜੀ, ਉਹ ਮੈਂ ਘਰੋਂ ਲਿਆਇਆ।
ਤੇ ਇਹ ਵੀ ਨਾਲ ਈ ਦੇ ਜਾਓ ਨਾ ਫੇਰ।
ਨਹੀਂ, ਉਹ ਮੈਂ ਕਮ ਤੇ ਜਾਣ ਲੱਗਿਆਂ ਪਾਉਣਾ।
ਉਹ ਪਾਣੀ ਤੇ ਆਉਣ ਨਹੀਂ ਡਿਆ ਤੇ ਧੋਏਗਾ ਕਿੱਥੇ?
ਉਹ ਤੂੰ ਰਹਿਣ ਦੇ, ਸ਼ਾਮ ਨੂੰ ਆਵਾਂ ਫੇਰ ਮੈਂ?
ਆ ਸ਼ਾਮ ਨੂੰ ਆ ਜਈਂ, ਲੇਕਿਨ ਹੁਣ ਤੇ ਸਰਦੀਆਂ ਲੰਘ ਗਈਆਂ, ਸਾਨੂੰ ਈ ਦੇ ਜਾ, ਤੇਰੇ ਕਿਸ ਕੰਮ।
ਆਹੋ, 1500 ਯਾਨੀ ਕਿ ਤੁਹਾਨੂੰ ਐਡਵਾਂਸ ਦੇਣਾ ਵਾ।
ਹਾਂ, ਹਾਂ, ਹਾਂ।
ਤੇ ਇਹ ਬਕਾਇਆ ਰਹਿ ਗਿਆ 2500।
2500।
ਤੇ 2500 ਵੀ ਤੁਹਾਨੂੰ ਦੇਣਾ ਵਾ।
ਉਹ ਵੀ ਦੇਣਾ, ਹੋਰ ਨਹੀਂ ਦੇਣਾ?
ਨਹੀਂ, ਮੈਂ ਮਕਸਦ ਵੀ ਦੇਣਾ ਈ ਆ।
ਤੇ ਦੇਣਾ ਪੈਣਾ ਵਾ।
ਤੁਸੀਂ ਇੱਥੇ ਈ ਆ, ਅਸੀਂ ਵੀ ਇੱਥੇ ਈ ਆ। ਯਾਨੀ ਕਿ 1500 ਤੁਹਾਨੂੰ ਹੁਣ ਦੇਣਾ ਵਾ।
ਮੈਂ ਵੀ ਇੱਥੇ, ਤੂੰ ਵੀ ਇੱਥੇ ਆ, ਲੇਕਿਨ ਪਾਣੀ ਨਹੀਂ ਇੱਥੇ।